ਹੈਲੋ, ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। Kaur Rajinder Punjabi vlog ਵਿੱਚ ਸਵਾਗਤ ਹੈ। ਵਾਹਿਗੁਰੂ ਕਰੇ ਖੁਸ਼ ਰਹੋ, ਚੜ੍ਹਦੀ ਕਲਾ ਚ ਰਹੋ। ਇੱਧਰ ਜੀ ਵਲੌਗ ਦੀ ਸ਼ੁਰੂਆਤ ਕਰਨ ਲੱਗੀ ਸੀ ਤੁਹਾਡੇ ਆਪ ਦੇ ਚੈਨਲ ਦੇ ਵਿੱਚ। ਮੈਂ ਕਿਹਾ ਚਲੋ ਵਾਹਿਗੁਰੂ ਕਰੇ ਜਿਹੜੀ ਜਿਹੜੀ ਜੋ ਵੀ ਹੋਏਗਾ ਡੇਲੀ ਰੂਟੀਨ ਦੇ ਵਿੱਚ, ਤੁਹਾਨੂੰ ਪਤਾ ਹੀ ਹੈ ਕਿ ਮੈਂ ਕੋਈ ਵੀ ਕੰਮ ਕਰਦੀ ਹਾਂ, ਉਸੇ ਤਰ੍ਹਾਂ ਤੁਹਾਡੇ ਨਾਲ ਸ਼ੇਅਰ ਕਰਦੀ ਜਾਂਦੀ ਹਾਂ। ਇੱਧਰ ਪਈ ਸੀ ਮਲਾਈ, ਮੈਂ ਕਿਹਾ ਚਲੋ ਨਾਲੇ ਮੱਖਣ ਕੱਢ ਲੈਂਦੇ ਆ, ਨਾਲੇ ਆਪਾਂ ਕਰ ਲਾਂਗੇ ਜੀ, ਇੱਧਰ ਘਿਓ ਬਣਾਵਾਂਗੇ ਅੱਜ, ਠੀਕ ਹੈ। ਬਾਕੀ ਡੇਲੀ ਰੂਟੀਨ 'ਚ ਜੋ ਵੀ ਕਰਦੀ ਰਹਾਂਗੀ, ਉਸੇ ਤਰ੍ਹਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੀ ਰਹਾਂਗੀ। ਮੈਨੂੰ ਇਹ ਮਧਾਣੀ ਲੱਗੀ ਹੋਵੇ ਨਾ, ਫਿਰ ਹੁੰਦਾ ਸਾਰੇ ਕੰਮ ਸਮਝ ਲਓ ਨਿਬੜ ਜਾਂਦੇ ਆ। ਸਭ ਤੋਂ ਔਖਾ ਕੰਮ ਮੈਨੂੰ ਇਹੀ ਲੱਗਦਾ ਹੈ ਕਿ ਲੱਸੀ ਬਣ ਜੇ, ਮੱਖਣ ਨਿਕਲ ਜਾਏ। ਬਾਕੀ ਮਿਲਦੇ ਆ ਜੀ। ਤੇ ਲਓ ਜੀ, ਇੱਧਰ ਆ ਗਿਆ ਸੀ ਸਾਡਾ ਮੱਖਣ, ਆ ਚੁੱਕਿਆ ਸੀਗਾ। ਮੈਂ ਕਿਹਾ ਚਲੋ ਪਹਿਲਾਂ ਮੱਖਣ ਕੱਢ ਦਈਏ, ਫਿਰ ਬਾਅਦ ਚੋਂ ਨਾਸ਼ਤਾ ਵਗੈਰਾ ਬਣਾ ਕੇ ਹੋਰ ਕੰਮ ਕਰਾਂਗੇ। ਜੋ ਵੀ ਕੰਮ ਕਰਾਂਗੇ, ਉਸੇ ਤਰ੍ਹਾਂ ਤੁਹਾਡੇ ਨਾਲ ਸ਼ੇਅਰ ਕਰਦੇ ਜਾਵਾਂਗੇ, ਠੀਕ ਹੈ ਜੀ। ਬਾਕੀ ਦੇਖਦੇ ਹਾਂ ਜੀ, ਡੇਲੀ ਰੂਟੀਨ ਦੀ ਤਰ੍ਹਾਂ ਸਵੇਰੇ, ਸ਼ਾਮ, ਦੁਪਹਿਰੇ ਜੋ ਵੀ ਕਰੀਦਾ। ਤੇ ਆਹ ਦੇਖੋ, ਅੱਜ ਕੱਲ੍ਹ ਨਾ ਮੌਸਮ ਵਧੀਆ ਹੋ ਗਿਆ, ਅੱਜ ਕੱਲ੍ਹ ਮੱਖਣ ਕੱਢਣਾ ਬਹੁਤ ਆਸਾਨ ਹੋ ਗਿਆ। ਸਰਦੀਆਂ ਵਿੱਚ ਬੜੀ ਪ੍ਰੋਬਲਮ ਜੀ ਆਂਦੀ ਹੁੰਦੀ ਸੀਗੀ, ਸਰਦੀਆਂ ਦੇ ਵਿੱਚ ਹੁੰਦਾ ਸੀ ਗਰਮ ਪਾਣੀ ਦੇ ਵਿੱਚ। ਅੱਜ ਕੱਲ੍ਹ ਤੇ ਇਦਾਂ ਹੀ ਤਾਜ਼ਾ ਪਾਣੀ ਪਾਓ ਤੇ ਦਹੀਂ ਵੀ ਵਧੀਆ ਤਰੀਕੇ ਨਾਲ ਜੰਮ ਜਾਂਦਾ ਹੈ ਤੇ ਜਲਦੀ ਹੀ ਨਿਕਲ ਜਾਂਦਾ ਹੈ ਘਿਓ। ਸੌਰੀ। ਤੇ ਇਹ ਵਾਲੀ ਲੱਸੀ ਹੁਣ ਜਿਹੜੀ ਮਲਾਈ ਦੀ ਸੀ, ਥੋੜ੍ਹੀ ਵਿੱਚ ਨਾ ਮੈਂ ਮਲਾਈ ਪਾ ਲਈ ਸੀ 2-3 ਦਿਨਾਂ ਦੀ, ਜਿਵੇਂ ਆਪਾਂ ਮਲਾਈ ਇਕੱਠੀ ਕਰਕੇ ਪਾ ਲੈਂਦੇ ਹਾਂ ਨਾ। ਕਈ ਵਾਰੀ ਭੈਣਾਂ ਕਮੈਂਟ ਕਰਨ ਲੱਗ ਜਾਂਦੀਆਂ ਹੁੰਦੀਆਂ ਕਿ ਤੁਸੀਂ ਮੱਖਣ ਕੱਢਦੇ ਹੋ ਵੀ ਦਹੀਂ ਜਮਾਂਦੇ ਹੋ। ਨਹੀਂ ਜੀ, ਮੈਂ ਕਈ ਵਾਰੀ ਮਲਾਈ 2-3 ਦਿਨ ਦੀ ਇਕੱਠੀ ਕਰ ਲੈਂਦੀ ਹੁੰਦੀ ਆ, ਫਿਰ ਮਲਾਈ ਕੱਢ ਕੇ ਨਾ ਦਹੀਂ ਜਮਾ ਕੇ, 1 ਕਿਲੋ ਕੁ ਜਿਵੇਂ ਦਹੀਂ ਜਮਾਇਆ, ਵਿੱਚੇ ਮਲਾਈ ਪਾ ਦਿਓ, ਬਹੁਤ ਵਧੀਆ। ਨਾਲੇ ਲੱਸੀ ਪੀਣ ਦੀ ਵੀ ਕੰਮ ਆ ਜਾਂਦੀ ਏ। ਜੇਕਰ ਚਾਹੋ ਤੇ ਇਹਦੀ ਤੁਸੀਂ ਉਹ ਵੀ ਬਣਾ ਸਕਦੇ ਹੋ, ਕੜ੍ਹੀ ਵੀ ਬਣਾ ਸਕਦੇ ਹਾਂ ਅਸੀਂ, ਠੀਕ ਹੈ ਜੀ। ਬਲਕਿ ਕੜ੍ਹੀ ਬਣਾਏ ਨੂੰ ਬਹੁਤ ਦਿਨ ਹੋ ਗਏ ਨੇ ਮੈਨੂੰ, ਕੜ੍ਹੀ ਦੀ ਜ਼ਰੂਰ ਬਣਾਉਂਗੀ, ਉਹ ਥੋੜ੍ਹੀ ਟਾਈਮ ਲੱਗਦਾ, ਪਤਾ ਹੀ ਨਹੀਂ ਕਿਉਂ ਕਈ ਦਿਨ ਹੋ ਗਏ ਨੇ, ਬਣ ਹੀ ਨਹੀਂ ਰਹੀ ਸਾਡੇ ਕੋਲੋਂ ਕੜ੍ਹੀ। ਪਾਣੀ ਕੱਢ ਦਾਂ ਇਹਦੇ ਚੋਂ। ਤੇ ਲਓ ਜੀ, ਇੱਧਰ ਆਪਾਂ ਲੱਸੀ ਲੁੱਸੀ ਬਣਾ ਲਈ ਸੀਗੀ, ਠੀਕ ਹੈ ਜੀ, ਜਿਹੜੀ ਮਲਾਈ ਦੀ ਸੀਗੀ। ਇੱਧਰ ਮੈਂ ਕਿਹਾ ਚਲੋ ਮੱਖਣ ਕੱਢ ਲਾਂਗੀ ਮੈਂ ਚੁੱਲ੍ਹੇ ਤੇ, ਨਾਲੇ ਟਾਈਮ ਦੀ ਬੱਚਤ ਵੀ ਹੋ ਜਾਏਗੀ। ਬਾਕੀ ਹੋਰ ਕੰਮ ਕਰਦੇ ਕਰਦੇ ਆਪਾਂ ਚੁੱਲ੍ਹੇ ਤੇ ਕੰਮ ਕਰ ਲਾਂਗੇ। ਤੇ ਇੱਧਰ ਆਪਾਂ ਨਾਸ਼ਤਾ ਬਣਾ ਲਿਆ। ਨਾਸ਼ਤੇ ਵਿੱਚ ਅੱਜ ਸਿੰਪਲ ਪਰੌਂਠੀਆਂ, ਕੁਝ ਸਬਜ਼ੀ ਪਈ ਸੀਗੀ, ਨਾਲ ਚਟਣੀ, ਨਾਲ ਦਹੀਂ, ਲੱਸੀ ਹੋ ਜਾਂਦਾ ਹੈ। ਤੇ ਸਿੰਪਲ ਪਰੌਂਠੇ ਬਣਾ ਦਿੱਤੇ ਆ। ਆ ਜਾਓ ਜਿਹਨੇ ਜਿਹਨੇ ਖਾਣੇ ਆ। ਬਾਕੀ ਬਹੁਤ ਸਾਰਾ ਪਿਆਰ ਦਿੰਦੇ ਹੋ, ਬਹੁਤ ਸਾਰਾ ਧੰਨਵਾਦ ਤੁਹਾਡਾ, ਠੀਕ ਹੈ ਜੀ। ਡੇਲੀ ਰੂਟੀਨ ਦੇ ਵਿੱਚ ਜੋ ਵੀ ਕਰਾਂਗੇ, ਉਸੇ ਤਰ੍ਹਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੇ ਜਾਵਾਂਗੇ, ਠੀਕ ਹੈ ਜੀ। ਅੱਜ ਦੇਖਦੇ ਹਾਂ ਜੀ ਕੀ ਬਣਾਵਾਂਗੇ, ਚੁੱਲ੍ਹੇ ਤੇ ਬਣਾਵਾਂਗੇ, ਗੈਸ ਤੇ ਬਣਾਵਾਂਗੇ ਜਾਂ ਕੋਈ ਨਵੀਂ ਰੈਸਿਪੀ ਜੋ ਬਣਾਵਾਂਗੇ, ਉਸੇ ਤਰ੍ਹਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੇ, ਠੀਕ ਹੈ ਜੀ। ਇੱਧਰ ਧਰਦਾ ਬਸ, ਸੱਚ ਦੁੱਧ ਨੂੰ ਉਬਾਲਾ ਧਰਦਾ, ਦੁੱਧ ਹੀ ਨਹੀਂ ਧਰਨਾ ਯਾਦ ਰਿਹਾ।
ਤੇ ਲਓ ਜੀ, ਦੁੱਧ ਨੂੰ ਤਾਂ ਬਸ ਇਹ ਹੁੰਦਾ, ਜਦ ਤੱਕ ਰੋਟੀ ਬਣੇਗੀ ਤਦ ਤੱਕ ਸਾਡਾ ਦੁੱਧ ਨੂੰ ਉਬਾਲਾ ਆ ਜਾਏਗਾ। ਮੈਂ ਕਿਹਾ ਨਾਲ ਦੀ ਨਾਲ ਆਪਣਾ ਇਹ ਵੀ ਕੰਮ ਨਿਬੜ ਜੂਗਾ। ਬਹੁਤ ਸਾਰੀਆਂ ਭੈਣਾਂ ਨਾ ਤਿਕੋਣਾ ਪਰੌਂਠਾ ਵੀ ਬਣਾਉਂਦੀਆਂ ਹਨਾ, ਗੋਲ ਵੀ ਬਣਾਉਂਦੇ। ਸਾਡੇ ਮੰਮੀ ਗੋਲ ਬਣਾਉਂਦੇ ਹੁੰਦੇ ਸੀ। ਕਈ ਤਿਕੋਣਾ ਬਣਾਉਂਦੇ ਆ, ਕਈ ਚੌਰਸ ਬਣਾਉਂਦੇ ਆ, ਕਈ ਲੱਛਾ ਪਰਾਂਠਾ ਬਣਾਉਂਦੇ ਆ। ਅਸੀਂ ਲੇਅਰ ਵਾਲਾ ਪਰਾਂਠਾ ਕਹਿ ਦਿੰਦੇ ਹੁੰਦੇ ਸੀ ਤੇ ਅੱਜ ਕੱਲ੍ਹ ਲੋਕੀ ਕਹਿਣ ਲੱਗ ਗਏ ਨੇ ਲੱਛੇ ਵਾਲਾ ਪਰਾਂਠਾ। ਜੇ ਘਿਓ ਜੇ ਜ਼ਿਆਦਾ ਲੱਗ ਜੇ ਨਾ ਤੇ ਇੱਦਾਂ ਰੋਟੀ ਦੇ ਨਾਲ ਕਰ ਲਿਆ ਕਰੋ। ਜ਼ਿਆਦਾ ਘਿਓ ਸਾਡੇ ਲਈ ਵੈਸੇ ਸਿਹਤ ਲਈ ਹਾਨੀਕਾਰਕ ਹੁੰਦਾ ਹੈ। ਤੇ ਮੈਂ ਤਾਂ ਤੁਹਾਨੂੰ ਪਤਾ ਹੀ ਹੈ ਜਿਵੇਂ ਕਿ ਸਿੰਪਲ ਫੁਲਕਾ ਹੀ ਖਾਂਦੀ ਹੁੰਦੀ ਆ। ਤੇ ਲਓ ਜੀ, ਨਾਸ਼ਤੇ ਦੇ ਕੰਮਾਂ ਤੋਂ ਫ੍ਰੀ ਹੋ ਗਏ ਸੀ। ਮੈਂ ਕਿਹਾ ਚਲੋ ਨਾਲ ਦੀ ਨਾਲ ਆਪਣਾ ਰਸੋਈ ਸਾਫ਼ ਕਰ ਦਈਏ, ਛੋਟੇ ਮੋਟੇ ਭਾਂਡੇ ਮਾਂਜ ਦਈਏ। ਠੀਕ ਹੈ ਜੀ, ਹੁਣ ਬਣਾਵਾਂਗੇ ਆਪਾਂ ਸਬਜ਼ੀ, ਫਿਰ ਦੁਪਹਿਰ ਦਾ ਕੰਮ ਹੋ ਜਾਂਦਾ ਹੈ। ਜਿੰਨਾ ਮਰਜ਼ੀ ਆਪਾਂ ਛੇਤੀ ਉੱਠ ਜਾਈਏ, ਤੜਕੇ ਉੱਠ ਕੇ ਆਪਣੇ ਕੰਮ ਨਿਬੇੜ ਦਈਏ ਜੀ, ਟਾਈਮ ਸਾਨੂੰ ਉਹੀਓ ਹੀ ਆ ਜਾਂਦਾ। ਚੁੱਟ ਚੁੱਟ ਕਰਦੇ ਆ, ਬਹੁਤ ਸਾਰੇ ਕੰਮ ਹੋ ਜਾਂਦੇ ਆ। ਛੋਟੇ ਛੋਟੇ ਕੰਮ ਇਦਾਂ ਹੀ ਸਾਡੇ ਲੱਗੇ ਰਹਿੰਦੇ ਆ। ਬਾਕੀ ਹਮੇਸ਼ਾ ਜੋ ਵੀ ਡੇਲੀ ਰੂਟੀਨ ਦੇ ਵਿੱਚ ਸਫਾਈ ਹੋਵੇ, ਕੋਈ ਰੈਸਿਪੀ ਹੋਵੇ, ਕੁਛ, ਠੀਕ ਹੈ ਜੀ। ਭਾਂਡਿਆਂ ਦਾ ਸਭ ਤੋਂ ਕੰਮ ਜ਼ਿਆਦਾ, ਕੱਪੜਿਆਂ ਦਾ ਸਭ ਤੋਂ ਜ਼ਿਆਦਾ ਕੰਮ। ਤੇ ਲਓ ਜੀ, ਅੱਜ ਆਪਾਂ ਬਣਾਉਣ ਲੱਗੇ ਆਂ ਮਟਰਾਂ ਵਾਲੇ ਚਾਵਲ, ਠੀਕ ਹੈ ਜੀ। ਬਾਕੀ ਗਾਇਜ਼, ਮੈਂ ਤੁਹਾਨੂੰ ਦੱਸੂਗੀ, ਕਹਿ ਦਿੰਦੇ ਨੇ ਨਾ ਆਪਾਂ ਮੋਟਾਪੇ ਦੇ ਵਿੱਚ ਪਾਣੀ ਸਾਨੂੰ ਕਿੱਦਾਂ ਦਾ, ਬਹੁਤ ਸਾਰਾ ਮੇਰੀ ਵੀਡੀਓ ਨੂੰ ਤੁਸੀਂ ਪਿਆਰ ਦਿੱਤਾ, ਬਹੁਤ ਅੱਛਾ ਲੱਗਿਆ, ਠੀਕ ਹੈ ਜੀ। ਤੇ ਉਹਦੇ ਲਈ ਆਪਾਂ ਦੇਖੋ ਜੀ, ਕਿਹੜਾ ਪਾਣੀ ਸਾਨੂੰ ਜ਼ਿਆਦਾਤਰ ਡੇਲੀ ਯੂਜ਼ ਕਰਨਾ ਚਾਹੀਦਾ, ਠੀਕ ਹੈ, ਇਹ ਜ਼ਰੂਰ ਮੈਂ ਤੁਹਾਨੂੰ ਦੱਸੂਗੀ। ਜਿੰਨਾ ਕੁ ਕੋਸ਼ਿਸ਼ ਕਰੋਗੇ ਤੁਸੀਂ ਕਿ ਇਹ ਵਾਲਾ ਪਾਣੀ ਪੀਓਗੇ, ਓਨਾ ਹੀ ਤੁਹਾਨੂੰ ਬਹੁਤ ਜ਼ਿਆਦਾ ਫਾਇਦੇਮੰਦ ਹੋਏਗਾ, ਠੀਕ ਹੈ। ਤੇ ਅੱਜ ਕੱਲ੍ਹ ਚੱਲ ਗਈਆਂ ਗਰਮੀਆਂ, ਅੱਜ ਕੱਲ੍ਹ ਆਪਾਂ ਨੂੰ ਕੋਈ ਦਿੱਕਤ ਨਹੀਂ ਹੈਗੀ। ਸਰਦੀਆਂ ਦੇ ਵਿੱਚ ਤਾਂ ਸਾਨੂੰ ਘੱਟ ਪਿਆਸ ਲੱਗਦੀ ਹੈ ਤੇ ਆਪਾਂ ਗਰਮੀਆਂ ਦੇ ਵਿੱਚ ਉਹ ਪਾਣੀ ਇੱਦਾਂ ਯੂਜ਼ ਕਰ ਸਕਦੇ ਹਾਂ। ਕੀ ਕੀ ਚੀਜ਼ਾਂ ਉਹਦੇ ਵਿੱਚ ਪਾਉਂਦੇ ਹਾਂ, ਮੈਂ ਤੁਹਾਨੂੰ ਦੱਸਦੀ ਹਾਂ ਤੇ ਕਿੱਦਾਂ ਆਪਾਂ ਨੂੰ ਪੀਣਾ ਚਾਹੀਦਾ, ਠੀਕ ਹੈ ਜੀ। ਬਾਕੀ ਤਦ ਤੱਕ ਤੁਸੀਂ ਬਣੇ ਰਹੋ। ਤੇ ਇੱਧਰ ਮੈਂ ਬਣਾਉਣ ਲੱਗੀ ਸੀ ਅੱਜ ਮਟਰਾਂ ਵਾਲੇ ਚਾਵਲ। ਕੁਝ ਮਟਰ ਲੈ ਲਏ ਸੀਗੇ, ਮਸਾਲਾ ਕੱਟ ਲਿਆ ਸੀਗਾ। ਮੈਂ ਕਿਹਾ ਚਲੋ ਬਣਾਉਂਦੇ ਆ। ਤੇ ਇੱਧਰ ਪਹਿਲਾਂ ਥੋੜ੍ਹਾ ਜਿਹਾ ਜੀਰਾ ਪਾ ਕੇ ਇੱਧਰ ਪਾ ਦਿੰਦੇ ਆ ਤਦ ਤੱਕ ਪਿਆਜ਼ ਵਗੈਰਾ, ਥੋੜ੍ਹਾ ਲਸਣ ਪਾ ਦਈਏ, ਇਹਦੇ ਨਾਲ ਨਾ ਟੇਸਟ ਬਹੁਤ ਵਧੀਆ ਆ ਜਾਂਦਾ। ਅੱਜ ਕੱਲ੍ਹ ਨਵਾਂ ਲਸਣ ਆ ਰਿਹਾ, ਥੋੜ੍ਹਾ ਇਦਾਂ ਦਾ ਹੀ ਹੈ।
ਤੁਸੀਂ ਕਿਹੜੇ ਕਿਹੜੇ ਤਰੀਕੇ ਨਾਲ ਬਣਾਉਂਦੇ ਹੁੰਦੇ ਹੋ ਮਟਰਾਂ ਵਾਲਾ ਪੁਲਾਓ, ਮੈਨੂੰ ਜ਼ਰੂਰ ਦੱਸਿਆ ਕਰੋ। ਬਹੁਤ ਵਧੀਆ ਤੇ ਬਹੁਤ ਟੇਸਟੀ ਬਣਦਾ ਤੇ ਕੜਾਹੀ ਦੇ ਵਿੱਚ ਜਿਹੜਾ ਬਣਾਈਏ ਨਾ, ਇਹ ਹੋਰ ਵੀ ਜ਼ਿਆਦਾ ਵਧੀਆ ਬਣਦਾ, ਠੀਕ ਹੈ ਜੀ। ਲਓ ਜੀ, ਇੱਧਰ ਤਦ ਤੱਕ ਸਾਡੇ ਪਿਆਜ਼ ਹੋਣਗੇ, ਤਦ ਤੱਕ ਮੈਂ ਹਰੀਆਂ ਮਿਰਚਾਂ ਔਰ ਟਮਾਟਰ ਕੱਟ ਲੈਂਦੀ ਹਾਂ। ਤੇ ਲਓ ਜੀ, ਆਹ ਦੇਖੋ ਜੀ, ਸਾਡੇ ਇਹ ਹੋ ਗਏ, ਥੋੜ੍ਹੇ ਜਿਹੇ ਹਲਕੇ ਹੀ ਫਰਾਈ ਕਰਨੇ, ਕੋਈ ਜ਼ਿਆਦਾ ਨਹੀਂ ਕਰਨੇ, ਠੀਕ ਹੈ। ਉਸ ਤੋਂ ਬਾਅਦ ਆਪਾਂ ਪਾ ਦੇਣੇ ਇਹਦੇ ਵਿੱਚ ਕੱਟੇ ਹੋਏ ਟਮਾਟਰ ਤੇ ਹਰੀਆਂ ਮਿਰਚਾਂ, ਠੀਕ ਹੈ। ਔਰ ਜੀ ਗਾਇਜ਼, ਇਹਦੇ ਵਿੱਚ ਮੈਂ ਪਾਉਣ ਲੱਗੀ ਹਾਂ ਆਲੂ। ਆਲੂ ਮੈਂ ਤਾਂ ਪਾਉਣ ਲੱਗੀ ਹਾਂ ਕਿਉਂਕਿ ਸਾਡੇ ਆਲੂ ਪਸੰਦ ਕਰਦੇ ਆ। ਤੁਸੀਂ ਜੇਕਰ ਨਹੀਂ ਪਾਣੇ ਤੇ ਬਿਲਕੁਲ ਵੀ ਅਵੋਇਡ ਕਰ ਸਕਦੇ ਹੋ, ਠੀਕ ਹੈ। ਇਹ ਸਬਜ਼ੀਆਂ ਪਹਿਲਾਂ ਆਪਾਂ ਪਕਾ ਲੈਣੀਆਂ ਨੇ ਚੰਗੀ ਤਰ੍ਹਾਂ, ਠੀਕ ਹੈ, ਤਾਂ ਕਿ ਆਲੂਆਂ ਦਾ ਫਿਰ ਜਿਵੇਂ ਕੜਾਹੀ ਦੇ ਵਿੱਚ ਬਣਾਉਂਦੇ ਆ ਨਾ, ਤੇ ਵਧੀਆ ਮਤਲਬ ਪੱਕਦਾ ਨਹੀਂ ਹੈਗਾ, ਕੱਚਾਪਨ ਰਹਿ ਜਾਂਦਾ ਆਲੂਆਂ 'ਚ, ਠੀਕ ਹੈ ਜੀ। ਹੁਣ ਆਪਾਂ ਇਹਦੇ ਵਿੱਚ ਹੀ ਪਾ ਦਾਂਗੇ ਜੀ ਆਪਣੇ, ਜਿੰਨੇ ਤੁਸੀਂ ਮਟਰ ਪਾਣਾ ਚਾਹੁੰਦੇ ਹੋ, ਠੀਕ ਹੈ, ਉਨੇ ਤੁਸੀਂ ਇਹਦੇ 'ਚ ਮਟਰ ਪਾ ਲਓ। ਇਹ ਮਿਕਸ ਵੈਜ ਪੁਲਾਓ ਵੀ ਕਹਿ ਦਿੰਦੇ ਆ। ਪਾਣਾ ਚਾਹੋ ਤੁਸੀਂ ਇਹਨੂੰ ਗੋਭੀ ਵੀ ਪਾ ਲਓ ਇਹਦੇ ਵਿੱਚ, ਕੁਛ ਵੀ ਸਬਜ਼ੀਆਂ ਪਾ ਕੇ ਬਣਾ ਸਕਦੇ ਹੋ। ਤੇ ਮੈਂ ਕਿਹਾ ਚਲੋ ਮਟਰ ਤੇ ਆਲੂ ਪਿਆਜ਼ਾਂ ਵਾਲੇ ਪੁਲਾਓ ਬਣਾਉਣ ਲੱਗੀ ਸੀ, ਮੈਂ ਕਿਹਾ ਚਲੋ ਤੁਹਾਡੇ ਨਾਲ ਮੈਂ ਵੀਡੀਓ ਸ਼ੇਅਰ ਕਰਦੀ ਹਾਂ। ਸਭ ਤੋਂ ਪਹਿਲਾਂ ਇਹਦੇ ਵਿੱਚ ਜੇਕਰ ਸਾਡੇ ਕਿਵੇਂ ਸਬਜ਼ੀ ਜਲਦੀ ਗਲਦੀ ਨਹੀਂ ਹੈਗੀ ਨਾ, ਤੁਸੀਂ ਨਮਕ ਜ਼ਰੂਰ ਪਾ ਦਿਆ ਕਰੋ, ਇਹਦੇ ਨਾਲ ਬਹੁਤ ਜਲਦੀ ਚੰਗੀ ਤਰ੍ਹਾਂ ਪੱਕ ਜਾਂਦੇ ਆ, ਠੀਕ ਹੈ ਜੀ। ਤੇ ਲਓ ਜੀ, ਇਹਨੂੰ ਹੁਣ ਆਪਾਂ ਚੰਗੀ ਤਰ੍ਹਾਂ ਮਿਕਸ ਕਰਕੇ ਨਾ 5 ਮਿੰਟ ਲਈ ਇਹਨੂੰ ਆਪਾਂ ਢੱਕ ਦੇਣਾ, ਠੀਕ ਹੈ, ਤਾਂ ਕਿ ਸਾਡੀਆਂ ਸਬਜ਼ੀਆਂ ਚੰਗੀ ਤਰ੍ਹਾਂ ਪੱਕ ਜਾਣ। ਲਓ ਜੀ, ਆਹ ਦੇਖੋ ਜੀ, 5 ਮਿੰਟ ਹੋ ਗਏ ਆ ਸਾਡੇ, ਚੰਗੀ ਤਰ੍ਹਾਂ ਦੇਖੋ ਆਲੂ ਜਿਹੜੀਆਂ ਸਬਜ਼ੀਆਂ ਵਿੱਚ ਪਾਈਆਂ ਨਾ, ਬਿਲਕੁਲ ਪੱਕ ਗਈਆਂ। ਹੁਣ ਇਹਨਾਂ ਦਾ ਨਾ ਕੱਚਾਪਨ ਨਹੀਂ ਰਹਿੰਦਾ। ਕੁੱਕਰ ਦੇ ਵਿੱਚ ਤਾਂ ਆਪਾਂ ਥੋੜ੍ਹਾ ਜਿਹਾ ਰਾੜ ਕੇ ਕਰਦੇ ਹਾਂ, ਹੁਣ ਸਾਨੂੰ ਹੋ ਜਾਏਗਾ ਕਿ ਸਾਡੀਆਂ ਸਬਜ਼ੀਆਂ ਥੋੜ੍ਹਾ ਜਿਹਾ ਨਾ, ਆਹ ਦੇਖੋ ਆਲੂ ਜਿਵੇਂ ਪੱਕਣ ਲੱਗ ਗਏ ਨਾ, ਕੱਚੇ ਜਿਹੇ ਨਹੀਂ ਰਹਿਣਗੇ, ਠੀਕ ਹੈ। ਔਰ ਤੁਸੀਂ ਜੇਕਰ ਚਾਹੋ ਨਾ ਵੀ ਸਬਜ਼ੀਆਂ ਨਹੀਂ ਜਲਦੀ ਪੱਕਦੀਆਂ, ਕਈ ਵਾਰੀ ਆਪਾਂ ਨਿੰਬੂ ਵੀ ਨਿਚੋੜ ਦੋ, ਖੱਟਾ ਮਿੱਠਾ ਜਿਹਾ ਟੇਸਟ ਆਉਣਾ ਸ਼ੁਰੂ ਹੋ ਜਾਂਦਾ ਹੈ, ਬਹੁਤ ਸਵਾਦ ਲੱਗਦੇ ਉਹ ਵੀ ਚਾਵਲ, ਠੀਕ ਹੈ ਜੀ। ਹੁਣ ਆਪਾਂ ਇਹਦੇ ਵਿੱਚ ਨਮਕ ਪਾਇਆ ਹੀ ਹੋਇਆ ਸੀ, ਤੁਸੀਂ ਜਿਵੇਂ ਕਿ ਦੇਖਿਆ, ਠੀਕ ਹੈ। ਜੇਕਰ ਤੁਸੀਂ ਪਾਣਾ ਚਾਹੋ ਹਲਕੀਆਂ ਜਿਹੀਆਂ ਲਾਲ ਮਿਰਚਾਂ ਪਾ ਸਕਦੇ ਹੋ ਜੇ ਕਰਾਰੇ ਚਾਹੁੰਦੇ ਹੋ, ਜੇਕਰ ਨਹੀਂ ਤੇ ਤੁਸੀਂ ਇਹਨਾਂ ਨੂੰ ਅਵੋਇਡ ਵੀ ਕਰ ਸਕਦੇ ਹੋ, ਠੀਕ ਹੈ। ਹੁਣ ਪਾ ਦੂੰਗੀ ਜੀ ਮੈਂ ਗਰਮ ਮਸਾਲਾ, ਪੀਸਿਆ ਹੋਇਆ ਧਨੀਆ, ਠੀਕ ਹੈ ਜੀ। ਹਲਕੀ ਜਿਹੀ ਪਾਉਂਗੀ ਇਹਦੇ 'ਚ ਹਲਦੀ। ਹਲਦੀ ਵੈਸੇ ਸ਼ੌਕੀਆ ਪਾਉਂਦੀ ਹੁੰਦੀ ਆ ਮੈਂ, ਵਧੀਆ ਲੱਗਦੇ ਆ, ਨਹੀਂ ਤੇ ਚਿੱਟੇ ਚਿੱਟੇ ਚਾਵਲ ਪਾਉਂਦੀ ਮੈਂ ਥੋੜ੍ਹੀ ਹੋਈ ਆ। ਕਹਿੰਦੇ ਹੁੰਦੇ ਨੇ ਇਹਦੇ 'ਚ ਨਾ ਬਹੁਤ ਐਂਟੀਬਾਇਓਟਿਕ ਹੁੰਦੀ ਹੈ ਹਲਦੀ, ਸਾਨੂੰ ਵੈਸੇ ਵੀ ਯੂਜ਼ ਹੀ ਕਰਨੀ ਚਾਹੀਦੀ। ਆ ਲਓ ਜੀ, ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ, ਠੀਕ ਹੈ। ਤੇ ਆਹ ਦੇਖੋ ਜੀ, ਮੈਂ ਚਾਵਲ ਪਹਿਲਾਂ ਧੋ ਕੇ ਰੱਖ ਲਏ ਸੀਗੇ। ਜੇਕਰ 1.5 ਗਲਾਸ ਚਾਵਲ ਹੁੰਦੇ ਆ ਨਾ, ਤੇ ਆਪਾਂ ਪਾਉਂਦੇ ਆ 2.5 ਗਲਾਸ ਪਾਣੀ, ਠੀਕ ਹੈ। ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਸੀ, ਕੜਾਹੀ ਦੇ ਵਿੱਚ ਆਹ ਤਰੀਕੇ ਨਾਲ ਬਣਾਉਂਦੀ ਹੁੰਦੀ ਆ ਮੈਂ ਚਾਵਲ, ਠੀਕ ਹੈ। ਮੈਂ ਤੇ ਇਸੇ ਤਰੀਕੇ ਨਾਲ ਬਣਾਉਂਦੀ ਹੁੰਦੀ ਆ। ਜੇਕਰ ਆਪਾਂ ਕੁੱਕਰ ਦੇ ਵਿੱਚ ਬਣਾਉਂਦੇ ਆ ਤੇ ਉਹ ਅਸੀਂ ਬਰਾਬਰ ਬਰਾਬਰ ਪਾਣੀ ਹੁੰਦਾ ਸਾਡਾ, ਠੀਕ ਹੈ। ਹੁਣ ਇਹਨੂੰ ਚੰਗੀ ਤਰ੍ਹਾਂ ਰਲਾ ਕੇ ਹੁਣ ਇਹਨੂੰ ਆਪਾਂ ਇੱਕ ਰੇਝੇ ਤੱਕ, ਇੱਕ ਰੇਝਾ ਆ ਜਾਏਗਾ ਨਾ, ਫਿਰ ਇਹਨੂੰ ਆਪਾਂ ਬਿਲਕੁਲ ਸਿਮ ਕਰ ਦੇਣਾ ਗੈਸ ਨੂੰ। ਮੇਰਾ ਤਾਂ ਦੇਖੋ ਪਲਾਓ ਬਣਾਉਣ ਦਾ ਇਹ ਬਿਲਕੁਲ ਇਹੀ ਪਰਫੈਕਟ ਤਰੀਕਾ ਹੈ, ਠੀਕ ਹੈ। ਹੁਣ ਇਹਨੂੰ ਢੱਕ ਦਾਂਗੇ, ਵਧੀਆ ਤਰੀਕੇ ਨਾਲ ਚਾਵਲ ਬਣ ਜਾਣਗੇ ਜੀ। ਬਾਕੀ ਮੈਂ ਤੁਹਾਨੂੰ ਦੱਸਦੀ ਹਾਂ ਕਿ ਆਪਾਂ ਜਿਹੜਾ ਪਾਣੀ ਬਣਾਉਣਾ ਉਹ ਵੀ ਤੁਹਾਨੂੰ ਦੱਸੂਗੀ, ਠੀਕ ਹੈ ਜੀ। ਤਦ ਤੱਕ ਤੁਸੀਂ ਬਣੇ ਰਹੋ, ਨਾਲ ਦੀ ਨਾਲ ਆਪਾਂ ਆਪਣੇ ਸਾਂਭ ਦਿੰਦੇ ਹਾਂ ਜੀ ਖਲਾਰੇ ਨੂੰ। ਬਾਕੀ ਬਹੁਤ ਸਾਰਾ ਪਿਆਰ ਦਿੰਦੇ, ਅੱਛੇ ਅੱਛੇ ਕਮੈਂਟ ਕਰਨ ਲਈ ਕੈਨੇਡਾ ਤੋਂ ਭੈਣ ਮਲਕੀਤ ਕੌਰ ਜੀ, ਬਹੁਤ ਸਾਰਾ thank you, ਬਹੁਤ ਅੱਛਾ ਲੱਗਦਾ ਹੈ। ਔਰ ਡੇਲੀ ਕਮੈਂਟ ਕਰਿਆ ਕਰੋ, ਵਧੀਆ ਵਧੀਆ ਲੱਗਿਆ ਕਰੋ, ਮੈਨੂੰ ਵੀ ਅੱਛਾ ਲੱਗਦਾ, ਜਿਵੇਂ ਤੁਹਾਨੂੰ ਅੱਛਾ ਲੱਗਦਾ ਇਸੇ ਤਰ੍ਹਾਂ ਮੈਨੂੰ ਵੀ ਅੱਛਾ ਲੱਗਦਾ, ਠੀਕ ਹੈ ਜੀ। ਤੇ ਲਓ ਜੀ, ਆ ਦੇਖੋ ਜੀ, ਸਾਡੇ ਚਾਵਲ ਬਣ ਕੇ ਹੋ ਗਏ ਤਿਆਰ, ਪਲਾਓ ਬਿਲਕੁਲ ਤਿਆਰ ਹੋ ਗਿਆ। ਤੇ ਆਪਾਂ ਨਾ ਇੱਕ ਚੀਜ਼ ਦਾ ਧਿਆਨ ਰੱਖਿਆ ਕਰੋ, ਜਦੋਂ ਪਾਉਂਦੇ ਆ ਨਾ, ਥੋੜੀ ਜਿਹੀ ਡੰਡੀ ਦੇ ਨਾਲ ਹਲਕਾ ਹਲਕਾ ਇਹਨੂੰ ਹਿਲਾ ਕੇ ਇਦਾਂ ਮਿਕਸ ਕਰ ਦਿਆ ਕਰੋ, ਠੀਕ ਹੈ ਜੀ। ਫਿਰ ਇਹਨੂੰ ਜੇਕਰ ਆਪਾਂ ਗੈਸ ਕਰ ਦਾਂਗੇ ਬਿਲਕੁਲ ਬੰਦ, ਦੇਖੋ ਆਪਾਂ ਸਿਮ ਤੇ ਰੱਖਿਆ ਹੋਇਆ ਸੀ ਪਹਿਲਾਂ ਰੇਝਾ ਦਵਾ ਕੇ, ਠੀਕ ਹੈ। ਸਾਰਾ ਕੁਝ ਸਬਜ਼ੀਆਂ ਸੁਬਜ਼ੀਆਂ ਸਭ ਕੁਝ ਪੱਕ ਗਿਆ। ਬਲਕਿ ਮੈਂ ਤਾਂ ਇਦਾਂ ਹੀ ਬਣਾਉਂਦੀ ਹੁੰਨੀ ਆ। ਦੇਖੋ ਬਹੁਤ ਸਿੰਪਲ ਤੇ ਸੌਖਾ ਤਰੀਕਾ ਹੈ, ਠੀਕ ਹੈ ਜੀ। ਹੁਣ ਜੇ ਮਾੜੀ ਮੋਟੀ ਕਸਰ ਹੋਏਗੀ ਤੇ ਆਪਾਂ ਇਹਨੂੰ ਭਾਫ ਦੇ ਵਿੱਚ ਰੱਖ ਦਾਂਗੇ। ਜੇਕਰ ਮਾੜੀ ਮੋਟੀ ਹੁੰਦਾ ਨਾ, ਕਈ ਵਾਰੀ ਕਣੀ ਰਹਿ ਜਾਂਦੀ ਹੈ, ਠੀਕ ਹੈ ਜੀ। ਬਾਕੀ ਮੈਂ ਇਸੇ ਤਰੀਕੇ ਨਾਲ ਬਣਾਉਂਦੀ ਹੁੰਨੀ ਆ, ਤੁਸੀਂ ਕਿੱਦਾਂ ਬਣਾਉਂਦੇ ਮੈਨੂੰ ਕਮੈਂਟਾਂ 'ਚ ਜ਼ਰੂਰ ਦੱਸਿਆ ਕਰੋ। ਔਰ ਦੇਖ ਸਕਦੇ ਹੋ ਤੁਸੀਂ ਕਿੰਨੇ ਵਧੀਆ ਤਰੀਕੇ ਨਾਲ ਬਣੇ ਖਿਲਵੇਂ ਖਿਲਵੇਂ ਜਿਹੇ ਚਾਵਲ, ਠੀਕ ਹੈ ਜੀ। ਬਹੁਤ ਸਵਾਦ ਤੇ ਬਹੁਤ ਵਧੀਆ ਬਣਦੇ। ਅੱਜ ਮੈਂ ਕਿਹਾ ਚਲੋ ਇਹ ਵੀ ਤੁਹਾਡੇ ਨਾਲ ਵੀਡੀਓ ਚਾਵਲਾਂ ਦੀ ਵੀ ਸ਼ੇਅਰ ਕਰਦੀ ਹਾਂ। ਤੇ ਲਓ ਜੀ, ਆ ਜਾਓ, ਜਿੰਨੇ ਜਿੰਨੇ ਚਾਵਲ ਖਾਣੇ ਆ ਖਾ ਲਓ। ਆ ਦੇਖੋ ਜੀ, ਚਾਵਲ ਬਹੁਤ ਟੇਸਟੀ ਤੇ ਬਹੁਤ ਵਧੀਆ ਬਣੇ ਆ। ਬਾਕੀ ਆਪਾਂ ਖਾਣ ਲੱਗੇ ਸੀ, ਮੈਂ ਕਿਹਾ ਚਲੋ ਤੁਹਾਨੂੰ ਦੱਸ ਦਿਆਂ ਕਿ ਆਪਾਂ ਇਹਦੇ 'ਚ ਪਾ ਲਿਆ ਜੀ ਮੱਖਣ, ਠੀਕ ਹੈ ਜੀ। ਇੱਧਰ ਲੈ ਲਿਆ ਦਹੀਂ, ਜੇਕਰ ਮੱਖਣ ਪਾਣੀ ਹੈ ਨਾ ਫਿਰ ਮੈਂ ਦਹੀਂ ਘੱਟ ਹੀ ਕਰਦੀ ਹਾਂ। ਤੇ ਆਹ ਲੈ ਲਈ ਲੱਸੀ, ਇਹ ਲੈ ਲਏ ਜੀ ਖੀਰੇ। ਬਾਕੀ ਤੁਸੀਂ ਖਾਣੇ ਤੇ ਆ ਜਾਓ ਜਿੰਨੇ ਜਿੰਨੇ ਖਾਣੇ ਆ। ਤੇ ਲੋ ਗਾਇਜ਼, ਆਹ ਦੇਖੋ ਜੀ, ਜਿਹੜਾ ਮੈਂ ਤੁਹਾਨੂੰ ਪਾਣੀ ਦੱਸ ਰਹੀ ਸੀ ਕਿ ਆਪਾਂ ਕਿਹੜਾ ਪਾਣੀ ਪੀਣਾ ਚਾਹੀਦਾ ਜਿਹਦੇ ਨਾਲ ਆਪਣਾ ਜਿਹੜਾ weight ਹੈ ਬਹੁਤ ਲੂਜ਼ ਘੱਟ ਹੁੰਦਾ, ਠੀਕ ਹੈ ਜੀ। ਤੇ ਆਹ ਦੇਖੋ ਜੀ, ਇਹਦੇ ਲਈ ਮੈਂ ਲੈ ਲਿਆ ਕੁਝ ਪੁਦੀਨੇ ਦੀਆਂ ਪੱਤੀਆਂ, ਠੀਕ ਹੈ। ਇਹ ਪਾਣੀ ਲੈ ਲਿਆ, ਇਹਦੇ ਵਿੱਚ ਮੈਂ ਸਿੱਟੇ ਜੀ ਚੀਆ ਸੀਡ, ਜਿਹਨੂੰ ਕਹਿ ਦਿੰਦੇ ਆ ਨਾ, ਤੇ ਆਪਾਂ ਤੁਕ ਮਲੰਗਾ ਵੀ ਕਹਿ ਦਿੰਦੇ ਆ। ਹੁਣ ਅੱਜ ਕੱਲ ਜਿਵੇਂ ਕਿ ਗਰਮੀਆਂ ਆ ਗਈਆਂ ਨਾ, ਜ਼ਿਆਦਾ ਨਹੀਂ ਪਾਣਾ ਤੁਸੀਂ ਇਹ, ਬਿਲਕੁਲ ਮੈਂ ਇੱਕ ਚਮਚ ਜਾਂ ਅੱਧਾ ਚਮਚ ਇਦਾਂ ਹੀ ਪਾਣਾ, ਜਿੰਨਾ ਕੁ ਆਪਾਂ ਪੀ ਸਕਦੇ ਆ, ਠੀਕ ਹੈ। ਤੇ ਆਹ ਦੇਖੋ ਜੀ, ਇਹ ਆ ਉਹ ਚੀਆ ਸੀਡ ਜਿਹੜੇ ਮੈਂ ਤੁਹਾਨੂੰ ਦੱਸ ਰਹੀ ਆ ਨਾ, ਇਦਾਂ ਦੇ ਬਿਲਕੁਲ ਬਲੈਕ ਬਲੈਕ ਜਿਹੇ ਆਉਂਦੇ, ਤੁਕ ਮਲੰਗਾ ਕਹਿ ਕੇ ਤੁਸੀਂ ਪੰਸਾਰੀ ਦੀ ਦੁਕਾਨ ਤੋਂ ਲੈ ਸਕਦੇ ਹੋ, ਕਿਉਂਕਿ ਅੱਜ ਕੱਲ ਉਹ ਗਰਮੀਆਂ 'ਚ ਸਾਡੇ ਲਈ ਬਹੁਤ ਜ਼ਿਆਦਾ ਫਾਇਦੇਮੰਦ ਹੈ। ਤੇ ਦੇਖੋ ਜੀ, ਇਹਦੇ ਵਿੱਚ ਮੈਂ ਹੁਣ ਕੀ ਕੁਝ ਪਾਵਾਂਗੀ। ਆ ਦੇਖੋ ਜੀ, ਕੁਝ ਪੁਦੀਨੇ ਦੀਆਂ ਪੱਤੀਆਂ ਲੈ ਲਈਆਂ ਨੇ, ਠੀਕ ਹੈ। ਇਹ ਆਪਾਂ ਸਵੇਰੇ ਹੀ ਭਿਗੋ ਕੇ ਰੱਖ ਦੇਣਾ ਪਾਣੀ ਸਾਰਾ, ਠੀਕ ਹੈ। ਇਹਦੇ ਵਿੱਚ ਆਪਾਂ ਪਾ ਦਾਂਗੇ ਜੀ ਹੁਣ ਸੌਰੀ, ਕੀ ਕਹਿੰਦੇ ਹੁੰਦੇ ਨੇ, ਹਰਾ ਧਨੀਆ। ਇਹ ਵੀ ਸਾਡੇ ਲਈ ਬਹੁਤ ਜ਼ਿਆਦਾ ਫਾਇਦੇਮੰਦ ਹੈ। ਜੇਕਰ ਤੁਸੀਂ ਕੋਸ਼ਿਸ਼ ਕਰੋ ਨਾ ਕਿ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਸੀ ਕਿ ਇਹਦਾ ਪਾਣੀ ਮਤਲਬ ਕੱਢ ਕੇ ਪੀਓ, ਹਨਾ, ਇਹਨੂੰ ਪੀਹ ਕੇ ਰਸ ਕੱਢ ਕੇ ਪੀਓ ਤੇ ਬਹੁਤ ਵਧੀਆ। ਤੇ ਆਹ ਲੈ ਲੈਣੀ ਆਪਾਂ ਚੁਕੰਦਰ, ਠੀਕ ਹੈ ਜੀ। ਇਹ ਚੀਜ਼ਾਂ ਪਾਣੀ ਸਾਡੇ ਲਈ ਇੰਨਾ ਫਾਇਦੇਮੰਦ ਹੋਏਗਾ ਨਾ ਸਾਡੀ ਗਰਮੀਆਂ ਲਈ। ਤੇ ਇੱਕ ਨਾ ਮੈਨੂੰ ਕਿਸੇ ਆਈਡੀ ਤੋਂ ਕਮੈਂਟ ਆਇਆ ਸੀਗਾ ਮੈਂ ਤੁਹਾਨੂੰ ਦੱਸਦੀ ਆ ਕਿ ਉਹਨਾਂ ਨੇ ਦੱਸਿਆ, ਤੂੰ ਤਾਂ ਆਪ ਬਹੁਤ ਮੋਟੀ ਆ। ਮੈਨੂੰ ਪਤਾ ਮੈਂ ਮੋਟੀ ਆ, ਠੀਕ ਹੈ ਜੀ, ਮੈਂ ਮੋਟੀ ਹੋਰ ਵੀ ਸੀ, ਮੈਂ ਆਪਣਾ weight lose। ਅੱਛਾ ਨਹੀਂ ਲੱਗਦਾ ਤੁਸੀਂ ਇਦਾਂ ਹੀ ਕਿਸੇ ਨੂੰ ਮਾੜੇ ਕਮੈਂਟ ਕਰਨ ਲੱਗ ਜਾਂਦੇ ਹੋ, ਠੀਕ ਹੈ? ਜੇ ਤੁਹਾਡੇ ਕੋਲ ਆਪ ਨਹੀਂ ਕੁਝ ਹੁੰਦਾ ਤੇ ਦੂਜਿਆਂ ਨੂੰ ਨਾ ਪਰੇਸ਼ਾਨ ਕਰਿਆ ਕਰੋ। ਮੈਂ ਹਮੇਸ਼ਾ ਉਹੀ ਚੀਜ਼ ਦੱਸਦੀ ਹੁੰਦੀ ਹਾਂ ਜੋ ਕਿ ਮੈਂ ਯੂਜ਼ ਕਰਦੀ ਹੁੰਦੀ ਹਾਂ, ਠੀਕ ਹੈ ਜੀ। ਆਹ ਦੇਖੋ ਜੀ, ਚੁਕੰਦਰ ਪਾ ਦਿੱਤੀ ਹੈ ਵਿੱਚ। ਇਹਦੇ ਨਾਲ ਦੇਖਿਓ ਤੁਹਾਡਾ ਪਾਣੀ ਕੁਛ ਇਦਾਂ ਦਾ ਹੋ ਜਾਏਗਾ। ਇਦਾਂ ਹੀ ਆਪਣਾ ਕੱਟ ਕੇ ਤੁਸੀਂ 1 ਲੀਟਰ ਪਾਣੀ ਦੇ ਵਿੱਚ ਨਾ ਅੱਧਾ ਖੀਰਾ ਤੁਸੀਂ ਕੱਟ ਕੇ ਪਾ ਸਕਦੇ ਹੋ। ਇਹ ਖਾ ਲੈਣਾ, ਕੋਈ ਐਸੀ ਨੁਕਸਾਨ ਨਹੀਂ ਦੇਣ ਵਾਲੀ ਚੀਜ਼। ਆਹ ਦੇਖੋ ਜੀ, ਇਦਾਂ ਹੀ ਕੱਟ ਕੇ ਆਪਾਂ ਹੁਣ ਇਹਦੇ ਵਿੱਚ ਹੀ ਪਾਣੀ ਪਾ ਦਾਂਗੇ। ਕੋਸ਼ਿਸ਼ ਇਹੀ ਕਰਨੀ ਹੈ ਕਿ ਤੁਸੀਂ ਕੰਚ ਦੇ ਜਾਰ ਵਿੱਚ ਪਾਣੀ ਪਾਣਾ ਜ਼ਿਆਦਾਤਰ, ਠੀਕ ਹੈ? ਜੇਕਰ ਤੁਸੀਂ ਇਹਦੇ 'ਚ ਨਿੰਬੂ ਪਾ ਲਓ, ਮੇਰੇ ਕੋਲ ਨਿੰਬੂ ਨਹੀਂ ਸੀਗਾ ਅੱਜ ਤੇ ਮੈਂ ਨਹੀਂ ਪਾਇਆ। ਮੈਂ ਆਪਣਾ ਪਾਣੀ ਤਿਆਰ ਕੀਤਾ ਸੀ ਤੇ ਮੈਂ ਤੁਹਾਨੂੰ ਦਿਖਾ, ਮੈਂ ਕਿਹਾ ਚਲੋ ਵੀਡੀਓ ਸ਼ੇਅਰ ਕਰਦੀ ਹਾਂ। ਇਹ ਵਾਲਾ ਪਾਣੀ ਤੁਹਾਡੇ ਬਹੁਤ ਫਾਇਦੇਮੰਦ ਹੋਏਗਾ, ਕੋਈ ਨੁਕਸਾਨ ਨਹੀਂ ਦੇਗਾ ਤੇ ਬਹੁਤ ਅੱਛਾ ਵੀ ਲੱਗੇਗਾ ਤੁਹਾਨੂੰ, ਪੀਂਦੇ ਹੋਏ ਵੀ ਟੇਸਟ ਵਧੀਆ ਆਏਗਾ, ਠੀਕ ਹੈ? ਔਰ ਖੀਰਾ ਵਗੈਰਾ ਅੱਜ ਕੱਲ੍ਹ ਜਿਵੇਂ ਕਿ ਗਰਮੀ ਹੈ, ਖਾਇਆ ਕਰੋ, ਠੀਕ ਹੈ? ਇਹ ਪਾਣੀ ਪੀਂਦੇ ਰਹਿਣਾ ਚਾਹੀਦਾ, ਇੱਕ ਗਲਾਸ ਜਿਵੇਂ ਤੁਹਾਨੂੰ ਲੱਗਦਾ ਨਾ ਸਵੇਰੇ ਭਿਓਇਆ, 2-3 ਘੰਟੇ ਬਾਅਦ ਜਿੰਨਾ ਕੋਸ਼ਿਸ਼ ਕਰਿਆ ਕਰੋ। ਮੈਂ ਤੁਹਾਨੂੰ ਪਹਿਲਾਂ ਵੀ ਇਹ ਕੱਲ੍ਹ ਦੀ ਵੀਡੀਓ 'ਚ, ਜਿਹੜੀ ਪਿਛਲੀ ਵੀਡੀਓ ਗਈ ਹੈ, ਉਹਦੇ 'ਚ ਦੱਸਿਆ ਸੀਗਾ ਕਿ ਸਾਡਾ ਅਗਰ ਵਜ਼ਨ 20 ਕਿਲੋ ਹੈ ਨਾ, ਉਹਦੇ ਵਿੱਚ 1 ਲੀਟਰ ਪਾਣੀ, ਜੇਕਰ 80 ਕਿਲੋ ਹੈ ਨਾ, ਸਾਨੂੰ ਸਾਰੇ ਦਿਨ ਵਿੱਚ 4 ਕਿਲੋ ਪਾਣੀ ਪੀਣਾ ਚਾਹੀਦਾ ਹੈ, ਠੀਕ ਹੈ? ਤੁਸੀਂ ਇਦਾਂ ਕਰਕੇ ਆ ਦੇਖੋ, ਪਾਣੀ ਇਦਾਂ ਪੀ ਲੈਣਾ। ਜੇਕਰ ਤੁਸੀਂ ਇਹ ਖਾ ਸਕਦੇ ਹੋ ਤੇ ਕੋਈ ਨੁਕਸਾਨਦਾਇਕ ਚੀਜ਼ਾਂ ਨਹੀਂ ਹੈਗੀਆਂ, ਬਹੁਤ ਵਧੀਆ। ਇਹਦਾ ਰੰਗ ਵੀ ਬਦਲ ਜਾਏਗਾ। ਮੈਂ ਚੁਕੰਦਰ ਵੀ ਪਾਈ, ਜੇਕਰ ਹੁਣ ਅੱਗੋਂ ਚੁਕੰਦਰ ਨਹੀਂ ਮਿਲੇਗੀ ਤੇ ਕੋਈ ਗੱਲ ਨਹੀਂ। ਅੱਜ ਕੱਲ੍ਹ ਜਿਵੇਂ ਗਰਮੀ ਆ ਗਈ, ਚੀਆ ਸੀਡ ਵਗੈਰਾ, ਗੋਂਦ ਕਤੀਰਾ, ਇਹ ਚੀਜ਼ਾਂ ਦਾ ਸਾਨੂੰ ਪਾਣੀ ਲੈਣਾ ਚਾਹੀਦਾ। ਬਹੁਤ ਵਧੀਆ ਤੇ ਬਹੁਤ ਫਾਇਦੇਮੰਦ ਹੈ। ਤੁਸੀਂ ਇਹ ਜ਼ਰੂਰ ਟਰਾਈ ਕਰਿਓ ਤੇ ਮੈਨੂੰ ਕਮੈਂਟਾਂ ਵਿੱਚ ਦੱਸਿਓ। ਜਿੰਨਾ ਕੋਸ਼ਿਸ਼ ਕਰਿਓ ਕਿ ਇਹ ਪਾਣੀ ਪੀ ਸਕਦੇ ਹੋ, ਪੀਓ ਵੱਧ ਤੋਂ ਵੱਧ। ਬਾਕੀ ਇੱਕ ਮੈਨੂੰ ਭੈਣ ਨੇ ਕਮੈਂਟ ਕੀਤਾ ਸੀ ਜੀ, ਮੈਂ ਚਾਹ ਬਿਨਾਂ ਨਹੀਂ ਰਹਿ ਸਕਦੀ ਹੈਗੀ। ਕੋਈ ਗੱਲ ਨਹੀਂ, ਤੁਸੀਂ ਸ਼ੱਕਰ ਗੁੜ ਦੀ ਚਾਹ ਲੈ ਸਕਦੇ ਹੋ। ਕੋਸ਼ਿਸ਼ ਕਰੋ ਕਿ ਘਟਾਉਣ ਦੀ ਕੋਸ਼ਿਸ਼ ਕਰੋ। ਮੈਂ ਵੀ ਨਹੀਂ ਸੀ ਰਹਿ ਸਕਦੀ, ਠੀਕ ਹੈ ਜੀ। ਬਾਕੀ ਮਿਲਦੀ ਹਾਂ ਜੀ ਤੁਹਾਨੂੰ ਕੱਲ੍ਹ ਨਵੇਂ ਵਲੌਗ ਵਿੱਚ। ਮੈਂ ਤਾਂ ਜੋ ਵੀ ਆਪਣੇ ਘਰ ਦੇ ਰੂਟੀਨ ਦੇ ਵਿੱਚ ਤੁਹਾਨੂੰ ਸ਼ੇਅਰ ਕੀਤਾ। ਆਹ ਪਾਣੀ ਹੁਣ ਮੈਂ ਆਪਣਾ ਬਣਾਉਣਾ ਸ਼ੁਰੂ ਕੀਤਾ, ਸਵੇਰੇ ਬਣਾਇਆ ਕਰਾਂਗੀ। ਅੱਜ ਮੈਂ ਤੁਹਾਨੂੰ ਸਿਰਫ ਬਣਾ ਕੇ ਦਿਖਾਇਆ, ਮੈਂ ਸਵੇਰੇ ਬਣਾਇਆ ਕਰਾਂਗੀ। ਤੁਸੀਂ ਇਹਨੂੰ ਪੀ ਸਕਦੇ ਹੋ, ਜ਼ਿਆਦਾ ਤੋਂ ਜ਼ਿਆਦਾ ਜਿੰਨਾ ਪਾਣੀ ਪੀ ਸਕਦੇ ਹੋ ਓਨੇ 'ਚ ਤੁਸੀਂ ਅਗਰ ਕੋਸ਼ਿਸ਼ ਕਰਿਓ ਕਿ ਤੁਸੀਂ ਮਿੱਟੀ ਦਾ ਭਾਂਡੇ ਦੇ ਵਿੱਚ ਪਾ ਲਓ ਤੇ ਉਹ ਤੁਹਾਡੇ ਲਈ ਬਹੁਤ ਵਧੀਆ ਬੈਨੀਫਿਟ ਹੋਏਗਾ, ਠੀਕ ਹੈ? ਠੀਕ ਹੈ ਜੀ, ਬਾਕੀ ਮਿਲਦੀ ਹਾਂ ਤੁਹਾਨੂੰ ਕੱਲ੍ਹ ਨਵੇਂ ਵਲੌਗ ਵਿੱਚ। ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਪਿਆਰੇ ਪਿਆਰੇ ਕਮੈਂਟ ਕਰਿਆ ਕਰੋ। ਜਿਹੜੇ ਮਾੜੇ ਕਮੈਂਟ ਕਰਨ ਵਾਲੇ ਨਾ, ਪਲੀਜ਼ ਉਹਨਾਂ ਦੇ ਅੱਗੇ ਹੱਥ ਜੋੜ ਕੇ ਬੇਨਤੀ ਹੈ, ਸਾਡੀ ਵੀਡੀਓ ਹੀ ਨਾ ਦੇਖਿਆ ਕਰੋ। ਕਿਸੇ ਨੂੰ ਆਪਾਂ ਚੰਗਾ ਨਹੀਂ ਕਹਿ ਸਕਦੇ ਤੇ ਮਾੜਾ ਵੀ ਨਾ ਕਿਹਾ ਕਰੋ, ਠੀਕ ਹੈ ਜੀ।